ਪੰਜਾਬੀ ਗਾਇਕਾ sunanda sharma ਇਸ ਵੇਲੇ ਬਹੁਤ ਕਸੂਤੀ ਤਰ੍ਹਾਂ ਫਸੀ ਹੋਈ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, sunanda sharma ਦਾ ਕਈ ਦਿਨਾਂ ਤੋਂ ਜਿਹੜਾ ਰੌਲਾ ਚੱਲ ਰਿਹਾ ਹੈਗਾ pinki dhaliwal ਨਾਲ। pinki dhaliwal ਬਾਰੇ ਦੱਸ ਦਈਏ ਪਹਿਲਾਂ, ਅਮਰ ਆਡੀਓ ਦੇ ਜਿਹੜੇ ਪ੍ਰੋਡਿਊਸਰ ਨੇ ਤੇ sunanda sharma ਨੂੰ ਕਹਿੰਦੇ ਵਾਰ-ਵਾਰ ਉਹਨਾਂ ਵੱਲੋਂ ਟੌਰਚਰ ਕੀਤਾ ਜਾ ਰਿਹਾ ਸੀਗਾ ਕਿ ਤੂੰ ਸਾਡੇ ਪੈਸੇ ਦੇ, ਪੈਸੇ ਦੇ। ਜਿਹੜੇ ਪੈਸਿਆਂ ਦੀ ਰਕਮ ਦੱਸਿਆ ਵੀ ਉਹ ਢਾਈ ਸੌ ਕਰੋੜ ਰੁਪਇਆ ਸੀ, ਵੀ sunanda sharma ਤੋਂ ਜਿਹੜਾ ਢਾਈ ਸੌ ਕਰੋੜ ਰੁਪਇਆ ਲੈਣਾ ਹੈਗਾ। ਕੁਝ ਦਿਨ ਪਹਿਲਾਂ sunanda sharma ਨੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਲਿਖਿਆ ਸੀ ਕਿ ਮੈਨੂੰ ਜਿਹੜਾ ਕਿਸੇ ਬੰਦੇ ਵੱਲੋਂ ਟੌਰਚਰ ਕੀਤਾ ਜਾ ਰਿਹਾ ਹੈ, ਮੇਰੀ ਪੋਜੀਸ਼ਨ ਇਹ ਹੋਈ ਪਈ ਹੈ ਕਿ ਮੈਂ ਆਤਮ ਹੱਤਿਆ ਕਰ ਲਾਂ। ਜਿਹੜਾ ਪ੍ਰੋਡਿਊਸਰ ਹੈ pinki dhaliwal, ਉਸਦਾ ਜਿਹੜਾ ਮੁੰਡਾ ਸੀਗਾ ਉਹ ਮੈਨੂੰ ਵਿਆਹ ਦੇ ਲਾਰੇ ਲਾ ਕੇ ਜਿਹੜਾ ਭੱਜ ਗਿਆ। ਦੋਸਤੋ, ਇਹ ਖਬਰਾਂ ਸੁਣਨ ਦੇ ਵਿੱਚ ਜਿਹੜੀਆਂ ਆ ਰਹੀਆਂ ਨੇ, ਕਈ ਸਾਲਾਂ ਤੋਂ ਜਿਹੜੀ sunanda sharma pinki dhaliwal producer ਦੇ ਨਾਲ ਜਿਹੜੀ ਬੌਂਡ ਸੀਗੀ, ਤੇ ਹੁਣ ਜਿਹੜਾ ਖੁੱਲ੍ਹ ਕੇ ਸੋਸ਼ਲ ਮੀਡੀਆ ਤੇ ਆ ਕੇ ਬੋਲੀ ਆ ਕਿ ਮੈਨੂੰ ਲਗਾਤਾਰ ਜਿਹੜਾ ਟੌਰਚਰ ਕੀਤਾ ਜਾ ਰਿਹਾ। ਜੇ ਤੁਹਾਡੇ ਬੱਚੇ ਇਸ ਤਰ੍ਹਾਂ ਹੁੰਦੇ, ਤੁਹਾਡੇ ਬੱਚਿਆਂ ਤੇ ਇਸ ਤਰ੍ਹਾਂ ਡਿਪਰੈਸ਼ਨ ਪਾਇਆ ਜਾਂਦਾ, ਤੁਸੀਂ ਆਪ ਸੋਚ ਕੇ ਵੇਖੋ ਵੀ ਉਸਦਾ ਜਿਹੜਾ ਕੀ ਹਾਲ ਹੋਣਾ ਸੀਗਾ। ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ, ਮੇਰਾ ਜੀ ਕਰਦਾ ਵੀ ਮੈਂ ਜਿਹੜੀ ਆਤਮ ਹੱਤਿਆ ਕਰ ਲਾਂ। ਦੋਸਤੋ, sunanda sharma ਦੇ ਇਸ ਬਿਆਨਾਂ ਤੇ ਜਿਹੜਾ ਪ੍ਰੋਡਿਊਸਰ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਤੇ ਨਾਲ ਦੀ ਨਾਲ ਜਿਹੜਾ ਹਿਰਾਸਤ ਦੇ ਵਿੱਚ ਲੈ ਕੇ ਜੇਲ੍ਹ ਵੀ ਭੇਜ ਦਿੱਤਾ ਗਿਆ। ਪਰ ਦੋਸਤੋ, pinki dhaliwal ਨੇ ਇੱਕ ਗੱਲ ਕਹੀ ਹੈ ਵੀ ਕਿਸੇ ਦੇ ਬੱਚੇ ਨੂੰ ਜਿਹੜਾ ਰੋਟੀ ਨਾ ਪਾਓ। ਮੈਂ sunanda sharma ਨੂੰ ਜਿਹੜਾ ਰੋਟੀ ਪਾਇਆ ਸੀ, ਮੇਰੇ ਕਰਕੇ ਹੀ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਆਈ, ਮੇਰੇ ਕਰਕੇ ਹੀ ਜਿਹੜਾ ਉਹ ਇੰਨੀ ਵੱਡੀ ਗਾਇਕਾ ਬਣੀ, ਤੇ ਹੁਣ ਜਿਹੜਾ ਮੈਨੂੰ ਇਸ ਦਾ ਅੰਜਾਮ ਹੈ ਜਿਹੜਾ ਉਹ ਭੁਗਤਣਾ ਪੈ ਰਿਹਾ। ਤਾਂ ਕਾਫੀ ਸੋਸ਼ਲ ਮੀਡੀਆ ਤੇ ਵੀਡੀਓਜ਼ pinki dhaliwal ਦੀ ਵੀ ਵਾਇਰਲ ਹੋ ਰਹੀ ਆ। ਗੁਰਪ੍ਰੀਤ ਘੁੱਗੀ ਨੇ ਵੀ ਜਿਹੜਾ ਵਿੱਚ ਕਿਹਾ ਵੀ ਜੇਕਰ ਤੁਹਾਡਾ ਕੋਈ ਮਸਲਾ ਹੈਗਾ, ਉਸ ਨੂੰ ਇੱਕ ਡਰਾਇੰਗ ਰੂਮ ਦੇ ਵਿੱਚ ਬੈਠ ਕੇ ਸੁਲਝਾਇਆ ਜਾ ਸਕਦਾ, ਪਰ ਲੋਕਾਂ ਦੇ ਵਿੱਚ ਤੁਸੀਂ ਨਾ ਆਓ, ਕਿਉਂਕਿ ਇਸ ਨਾਲ ਤੁਹਾਡੇ ਦੋਵੇਂ ਪਰਿਵਾਰਾਂ ਦੀ ਜਿਹੜੀ ਬੇਇੱਜ਼ਤੀ ਹੁੰਦੀ ਆ। ਤਾਂ ਦੋਸਤੋ, ਸੋਚਣ ਵਾਲੀ ਗੱਲ ਇਹ ਆ ਕਿ sunanda sharma ਨੂੰ ਸੱਚਮੁੱਚ ਹੀ ਆ ਜਿਹੜਾ ਵਿਆਹ ਦਾ ਲਾਰਾ ਲਾਇਆ ਸੀ ਪ੍ਰੋਡਿਊਸਰ ਦੇ ਮੁੰਡੇ ਨੇ, ਬੇਟੇ ਨੇ, ਪਰ ਹੁਣ ਜਿਹੜਾ ਉਹ ਵਿਆਹ ਨਹੀਂ ਕਰਾ ਰਿਹਾ। ਤਾਂ ਇਹ ਸਾਰੇ ਇਲਜ਼ਾਮ ਜਿਹੜੇ sunanda sharma ਨੇ ਲਾਏ ਨੇ, ਤੁਸੀਂ ਜਾਣਦੇ ਹੋ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਬੌਂਡਿੰਗ ਹੁੰਦੀ ਆ। ਜਦੋਂ ਵੀ ਕੋਈ ਕਲਾਕਾਰ ਹਿੱਟ ਹੋ ਜਾਂਦਾ ਜਾਂ ਹਿੱਟ ਹੋਣ ਤੋਂ ਪਹਿਲਾਂ ਕਿਸੇ ਵੀ ਕੰਪਨੀ ਨਾਲ ਬੌਂਡ ਹੋ ਜਾਂਦਾ, ਤੇ ਉਹ ਕੰਪਨੀ ਸਾਰਾ ਖਰਚਾ ਜਿਹੜਾ ਗਾਇਕਾ ਦਾ ਕਰਦੀ ਆ, ਸਿੰਗਰ ਦਾ ਸਾਰਾ ਖਰਚਾ ਕੰਪਨੀ ਕਰਦੀ ਆ, ਟੂਰ ਵੀ ਲਵਾਉਂਦੀ ਆ ਤੇ ਉਹਨਾਂ ਦੇ ਜਿਹੜੇ ਲਾਈਵ ਸ਼ੋਅ ਵੀ ਲਵਾਉਂਦੀ ਆ, ਜਿੰਨੇ ਵੀ ਆਡੀਓ ਟਰੈਕ ਜਾਂ ਵੀਡੀਓ ਟਰੈਕ ਹੁੰਦੇ ਨੇ ਉਹ ਸਾਰੇ ਕੰਪਨੀ ਜਿਹੜਾ ਆਪਾਂ ਕਹਿੰਦੇ ਵੀ ਕਰਾ ਕੇ ਦਿੰਦੀ ਆ। ਪਰ ਜਦੋਂ sunanda sharma ਹੁਣ ਚੱਲ ਗਈ ਤਾਂ ਉਦੋਂ ਬਾਅਦ ਕਹਿੰਦਾ ਪ੍ਰੋਡਿਊਸਰ ਵੀ ਜਿਹੜਾ ਹੁਣ ਇਹ ਰੋਟੀ ਪੈ ਗਈ ਤੇ ਇਦੋਂ ਬਾਅਦ ਹੁਣ ਇਸਨੇ ਮੇਰੇ ਤੇ ਜਿਹੜੇ ਇਲਜ਼ਾਮ ਲਾਤੇ ਜਦੋਂ ਮੈਂ ਆਪਣਾ ਹੱਕ ਮੰਗਿਆ। ਤਾਂ ਦੋਸਤੋ, ਤੁਸੀਂ ਕਿਹਦੇ ਨਾਲ ਉਹ ਕਮੈਂਟ ਕਰਕੇ ਜਰੂਰ ਦੱਸਿਓ। sunanda sharma ਦਾ ਜਿਹੜਾ ਇਹ ਮੁੱਦਾ ਹੁਣ ਕਾਫੀ ਭਖਿਆ ਹੋਇਆ। ਹਾਲਾਂਕਿ ਜਿਹੜਾ sunanda sharma ਦੇ ਇੱਕ ਬਿਆਨ ਦੇ ਉੱਤੇ ਹੀ ਜਿਹੜਾ pinki dhaliwal ਜੋ ਪ੍ਰੋਡਿਊਸਰ ਸੀ, ਕਹਿੰਦੇ sunanda sharma ਦਾ ਕਹਿਣਾ ਵੀ ਮੈਨੂੰ ਟੌਰਚਰ ਕਰ ਰਿਹਾ ਸੀ, ਮੇਰੇ ਉੱਤੇ ਦਬਾਅ ਬਣਾ ਰਿਹਾ ਸੀ, ਉਸ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਤੇ ਉਹ ਪ੍ਰੋਡਿਊਸਰ ਦਾ ਕਹਿਣਾ ਕਿ ਮੈਂ sunanda sharma ਨੂੰ ਰੋਟੀ ਪਾ ਦਿੱਤਾ, ਇਹ ਮੇਰੀ ਗਲਤੀ ਆ ਤੇ ਹੁਣ ਉਸ ਦਾ ਹੀ ਜਿਹੜਾ ਮੈਨੂੰ ਇਲਜ਼ਾਮ ਹੈ ਉਹ ਭੁਗਤਣਾ ਪੈ ਰਿਹਾ, ਮੈਨੂੰ ਅੰਜਾਮ ਹੈ ਜਿਹੜਾ ਉਹ ਭੁਗਤਣਾ ਪੈ ਰਿਹਾ। ਤਾਂ ਦੋਸਤੋ, ਕਾਫੀ ਜਿਹੜਾ ਇਹ ਵਿਵਾਦ ਖੜਾ ਹੁੰਦਾ ਜਾ ਰਿਹਾ ਹੈਗਾ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕੌਣ ਸਹੀ ਲੱਗਦਾ।